ਫਿਲੌਰ ਦੇ ਥਲਾ ਪਿੰਡ ਦੇ ਵਿੱਚ ਬੀਤੀ ਰਾਤ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਇੱਕ NRI ਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਇਹ ਘਟਨਾ ਰਾਤ ਕਰੀਬ 12:30 ਵਜੇ ਦੇ ਕਰੀਬ ਵਾਪਰੀ। SHO Phillaur Bhushan Kumar ਨੇ ਦੱਸਿਆ ਕਿ ਤਿੰਨ ਨੌਜਵਾਨ ਮੋਟਰਸਾਈਕਲ ਤੇ ਥਲਾ ਪਿੰਡ ਪਹੁੰਚੇ ਸਨ ਅਤੇ ਇੱਕ NRI ਔਰਤ ਦੇ ਬੰਦ ਪਏ ਘਰ ਦੇ ਦਰਵਾਜ਼ੇ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ। ਇਸ ਤੋਂ ਬਾਅਦ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੂੰ ਬਿਆਨ ਦਿੰਦੇ ਹੋਏ ਫੋਲੜੀਵਾਲ ਦੇ ਵਸਨੀਕ ਬਖਸ਼ੀਸ਼ ਸਿੰਘ ਨੇ ਕਿਹਾ ਕਿ ਉਸ ਦੀ ਭੈਣ ਪਿਛਲੇ 27 ਤੋਂ 28 ਸਾਲਾਂ ਤੋਂ ਵਿਦੇਸ਼ ਦੇ ਵਿੱਚ ਰਹਿ ਰਹੀ ਹੈ ਅਤੇ ਥਲਾ ਪਿੰਡ ਦੇ ਵਿੱਚ ਉਹਨਾਂ ਦਾ ਘਰ ਲੰਬੇ ਸਮੇਂ ਤੋਂ ਬੰਦ ਪਿਆ ਹੈ। ਗੋਲੀਬਾਰੀ ਉਸ ਘਰ ਨੂੰ ਨਿਸ਼ਾਨਾ ਬਣਾ ਕੇ ਕੀਤੀ ਗਈ ਸੀ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਫਿਲੌਰ ਪੁਲਿਸ ਸਟੇਸ਼ਨ ਵਿੱਚ ਅਣਪਛਾਤੇ ਵਿਅਕਤੀਆਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਅਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਜਦੋਂ ਕੱਲ੍ਹ ਸਵੇਰੇ ਸਾਨੂੰ ਪਤਾ ਲੱਗਾ ਵੀ ਥਲਾ ਪਿੰਡ ਦੇ ਵਿੱਚ ਇੱਕ NRI ਦੇ ਘਰ ਵਿੱਚ ਗੋਲੀਆਂ ਚੱਲੀਆਂ ਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ।
ਹਾਂਜੀ।
ਸੀਸੀ ਫੁਟੇਜ ਜਿਹੜਾ ਹੈਗਾ ਵਾ, ਉਹ ਘਰ ਦੇ ਮਾਲਕ ਜਿਹੜਾ ਹੈਗਾ ਉਹਦੇ ਕੋਲ ਲਿਆ, ਸੁਨੀਲ ਕੋਲ।
ਹਾਂਜੀ।
ਉਹਨੇ ਬਾਹਰੋਂ ਸਾਨੂੰ ਭੇਜੀਆਂ।
ਹਾਂਜੀ।
ਭੇਜ ਕੇ ਤੇ ਉਹਨੂੰ ਜਦੋਂ ਖੰਗਾਲਿਆ ਗਿਆ ਤੇ ਪਾਇਆ ਗਿਆ ਵੀ ਇੱਕ ਮੋਟਰਸਾਈਕਲ ਤੇ ਤਿੰਨ ਨੌਜਵਾਨ ਆਉਂਦੇ ਆ।
ਠੀਕ ਹੈ ਜੀ।
ਉਹ ਘਰ ਤੋਂ ਥੋੜ੍ਹੀ ਦੂਰ ਅੱਗੇ ਜਾ ਕੇ ਮੋਟਰਸਾਈਕਲ ਰੋਕ ਕੇ ਦੋ ਜਣ ਉਤਰਦੇ ਆ।
ਠੀਕ ਹੈ। ਠੀਕ ਹੈ।
ਤੇ ਉਹਨਾਂ ਵਿੱਚੋਂ ਪਹਿਲਾਂ ਤੇ ਉਹ ਵੱਟੇ ਵੁੱਟੇ ਵਗੈਰਾ ਮਾਰਦੇ ਘਰ 'ਚ।
ਠੀਕ ਹੈ।
ਫਿਰ ਇੱਕ ਜਿਹੜਾ ਜਵਾਨ ਆ ਉਹ ਆਪਣੇ ਪਿਸਟਲ ਜਾਂ ਰਿਵਾਲਵਰ ਕਹਿ ਸਕਦੇ, ਪਿਸਟਲ ਇਹ ਗ੍ਰਿਫਤਾਰ ਹੋਊਗਾ, ਬਰਾਮਦ ਹੋਊਗਾ, ਫਿਰ ਪਤਾ ਲੱਗੂਗਾ ਕੀ ਚੀਜ਼ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦੋ ਫਾਇਰ ਕੀਤੇ ਨੇ।
ਠੀਕ ਹੈ ਜੀ।
ਪਿੰਡ ਦੇ ਹਿਸਾਬ ਨਾਲ ਅਸੀਂ ਕਹਿ ਸਕਦੇ ਕੱਟਾ ਹੀ 315 ਉਹਦਾ ਕੱਟਾ ਹੋ ਸਕਦਾ।
ਕਿੰਨੇ ਵਿਅਕਤੀ ਸੀਗੇ?
ਤਿੰਨ ਜਣੇ ਸੀਗੇ।
ਕਾਹਤੇ ਸੀਗੇ?
ਮੋਟਰਸਾਈਕਲ।
ਤੇ ਕੀ ਕਾਰਨ ਕੀ ਹੈ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਤੇ ਹਮਲਾ ਕੀਤਾ, ਫਾਇਰ ਕੀਤੇ?
ਇਹ ਦੇਖੋ, ਜੋ ਗ੍ਰਿਫਤਾਰ ਹੋਣਗੇ ਫਿਰ ਪਤਾ ਲੱਗੂਗਾ ਵੀ ਹਾਂ ਹਮਲਾ ਕਿਉਂ ਕੀਤਾ।
ਘਰ ਪਰਿਵਾਰ ਹੈ ਨਹੀਂ ਸੀਗਾ?
ਕੋਈ ਵੀ ਹੈ ਨਹੀਂ, ਸਾਰੇ ਆਪਣੇ ਇਟਲੀ ਵਿੱਚ ਰਹਿੰਦੇ ਨੇ।
NRI ਆ ਨਾ?
ਹਾਂਜੀ।
ਤੇ ਰਾਤ ਦਾ ਸਮਾਂ ਕਿ ਦਿਨ ਦਾ?
ਰਾਤ ਦਾ 12:30 ਦਾ ਟਾਈਮ ਸੀ।
ਓਕੇ, ਕਾਰਨ ਕੀ ਹੋ ਸਕਦਾ, ਪਤਾ ਕੁਛ?
ਅਜੇ ਕੁਛ ਨਹੀਂ ਕਿਹਾ ਜਾਂਦਾ, ਤਫਤੀਸ਼ ਚੱਲਦੀ ਪਈ ਹੈ ਜੀ।
ਕੋਈ CCTV ਕੈਮਰੇ ਦੀ ਫੁਟੇਜ?
ਫੁਟੇਜ ਜਿਹੜੇ ਹੈਗੀ ਉਹ ਪਹਿਲੋਂ ਆਈ ਸੀਗੀ।
ਹਾਂਜੀ।
ਉਹਨਾਂ ਨੇ ਭੇਜੀ ਸੀ ਜਿਨ੍ਹਾਂ ਦੇ ਘਰ ਫਾਇਰ ਹੋਏ ਆ।
ਠੀਕ ਹੈ ਜੀ।
ਤੇ ਉਹਦੇ ਵਿੱਚ ਸਿਰਫ ਇਹੋ ਹੀ ਦਿਖਦੇ ਵੀ ਹਾਂ ਤਿੰਨ ਮੁੰਡੇ ਆਉਂਦੇ, ਫਾਇਰ ਕਰਦੇ, ਚਲੇ ਜਾਂਦੇ।
ਠੀਕ ਹੈ। ਕੀ ਪਰਚਾ ਦਰਜ ਹੋ ਗਿਆ?
ਪਰਚਾ ਜਿਹੜਾ ਹੈਗਾ 298 ਨੰਬਰ ਮੁਕੱਦਮਾ ਰਜਿਸਟਰ ਹੋ ਗਿਆ ਜੀ।
ਠੀਕ ਹੈ। ਠੀਕ ਹੈ ਜੀ।
ਉਹਦੀ ਤਫਤੀਸ਼ ਜਿਹੜੀ ਹੈਗੀ ਹੈ ਹਰਜੀਤ ਸਿੰਘ ਚੌਂਕੀ ਰਸਾਲਾ ਇੰਚਾਰਜ ਕਰ ਰਿਹਾ।
ਕਰ ਰਹੇ ਨੇ।
ਤੁਸੀਂ ਦੇਖ ਰਹੇ ਹੋ Star News Punjabi.